ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਤੁਹਾਡਾ? ਉਮੀਦ ਕਰਦੀ ਹਾਂ ਬਹੁਤ ਹੀ ਵਧੀਆ ਹੋਵੇਗਾ ਤੇ ਸਾਡਾ ਵੀ ਬਹੁਤ ਵਧੀਆ ਹੈ। ਪਰਮਾਤਮਾ ਦੇ ਅੱਗੇ ਇਹੀ ਅਰਦਾਸ ਹੈ, ਪਰਮਾਤਮਾ ਸਭ ਦਾ ਦਿਨ ਵਧੀਆ ਹੀ ਚੜ੍ਹੇ ਤੇ ਵਧੀਆ ਹੀ ਰਵੇ। ਤੇ ਜੀ ਅੱਜ ਦੇ ਬਲੌਗ ਦੀ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ। ਤੇ ਸਭ ਤੋਂ ਪਹਿਲਾਂ ਜੀ ਰਸੋਈ 'ਚ ਅਸੀਂ ਝਾੜੂ ਮਾਰਦੇ ਪਏ ਸੀ। ਸਵੇਰੇ ਸਭ ਤੋਂ ਪਹਿਲਾਂ ਹੈ ਨਾ ਉੱਠ ਕੇ ਪਹਿਲਾਂ ਸਫਾਈ ਕੀਤੀ ਸੀ ਅੱਜ, ਬਾਕੀ ਕੰਮ ਬਾਅਦ 'ਚੋਂ ਸਾਰੇ ਕੀਤੇ ਆ। ਤੇ ਬੱਚਿਆਂ ਨੂੰ ਸਕੂਲ ਭੇਜ ਦਿੱਤਾ ਟਿਫਨ ਦੇ ਕੇ। ਤੇ ਬਾਕੀ ਕੰਮ ਜਿਹੜੇ ਅਸੀਂ ਬਾਅਦ 'ਚੋਂ ਕਰਾਂਗੇ, ਪਹਿਲਾਂ ਸਫਾਈ ਕਰ ਲੈਂਦੇ ਹਾਂ। ਤੇ ਕਾਫੀ ਜ਼ਿਆਦਾ ਮਿੱਟੀ ਘੱਟਾ ਸੀ, ਚੰਗੀ ਤਰ੍ਹਾਂ ਝਾੜੂ ਅੱਜ ਫੇਰਿਆ ਆ ਫ੍ਰੀ ਹੋ ਕੇ। ਤੇ ਬਸ ਰਸੋਈ 'ਚੋਂ ਕੱਢ ਕੇ ਤੇ ਉਸ ਤੋਂ ਬਾਅਦ ਮੰਦਰ 'ਚ ਸਫਾਈ ਹੁੰਦੀ ਰਹਿੰਦੀ ਹੈ, ਇਸ ਲਈ ਮੰਦਰ 'ਚੋਂ ਨਹੀਂ ਕੱਢਿਆ। ਤੇ ਬਾਕੀ ਅਸੀਂ ਕੱਢ ਲਾਂਗੇ। ਇਹ ਜਿਹੜਾ ਜੀ ਕੰਮ ਕਰਵਾਇਆ ਹੋਇਆ, ਹਰੇ ਕੰਮ ਕਾਫੀ ਜ਼ਿਆਦਾ ਪੈਂਡਿੰਗ ਹੈਗਾ ਏ। ਘਰ ਬਣਾਉਂਦੇ ਬਣਾਉਂਦੇ ਕਿਉਂਕਿ ਬਹੁਤ ਜ਼ਿਆਦਾ ਨਾ ਕਈ ਕੰਮ ਰਹਿ ਜਾਂਦੇ ਆ ਤੇ ਕਈ ਜਿਹੜੇ ਹੋ ਜਾਂਦੇ ਆ, ਇਸ ਲਈ ਤੇ ਹਰੇ ਜਿਹੜੇ ਕਈ ਕੰਮ ਆ ਉਹ ਹੋਣ ਵਾਲੇ ਆ। ਇਹ ਵੀ ਐਕਸਰਸਾਈਜ਼ ਹੀ ਇੰਝ ਹੀ ਪਿਆ ਹੋਇਆ, ਕੋਈ ਚਲਾਉਂਦਾ ਚਲੂੰਦਾ ਹੈਗਾ ਨਹੀਂ ਆ। ਤੇ ਇਹਨੂੰ ਅਸੀਂ ਵੈਸੇ ਵੇਚਣਾ ਆ, OLX 'ਚ ਪਾਵਾਂਗੇ ਔਰ ਵੇਚ ਦੇਣਾ ਹੈ ਇਹਨੂੰ, ਕਿਉਂਕਿ ਕੋਈ ਚਲਾਉਂਦਾ ਹੀ ਨਹੀਂ ਹੈ। ਮੈਂ ਆਪਣੇ ਜੋਗਾ ਵੈਸੇ ਲਿੱਤਾ ਸੀ ਤੇ ਮੈਂ ਕਦੀ ਨਹੀਂ ਚਲਾਇਆ। ਉਸ ਤੋਂ ਬਾਅਦ ਜੀ ਲੋਬੀ 'ਚ ਅਸੀਂ ਝਾੜੂ ਕੱਢ ਲਾਂਗੇ। ਇਹ ਪਿੱਛੇ ਬੱਚਿਆਂ ਦੇ ਖਿਡੌਣੇ ਪਏ ਹੋਏ ਆ, ਇੰਨੇ ਖਿਡੌਣੇ ਖਿਲਾਰ ਦਿੰਦੇ, ਕਿੰਨਾ ਕੁ ਬੰਦਾ ਚੁੱਕੇ, ਹੈ ਨਾ। ਰੋਜ਼ ਹੀ ਖਿਲਾਰੇ ਹੁੰਦੇ ਆ ਖਿਡੌਣੇ। ਤੇ ਅੱਜ ਜੀ ਬਹੁਤ ਵੱਡਾ ਇੱਕ ਨੁਕਸਾਨ ਹੋ ਗਿਆ ਸਫਾਈ ਕਰਦੇ ਕਰਦੇ, ਬਹੁਤ ਹੀ ਜ਼ਿਆਦਾ ਵੱਡਾ ਨੁਕਸਾਨ ਹੋਇਆ ਆ।
ਤੇ ਕਾਫੀ ਮਹਿੰਗਾ ਸੀ ਜਿਹੜਾ ਨੁਕਸਾਨ ਹੋ ਗਿਆ ਆ। ਤੇ ਇਸੇ ਵੀਡੀਓ 'ਚ ਹੀ ਤੁਸੀਂ ਧਿਆਨ ਨਾਲ ਦੇਖਿਓ ਅੱਗੇ, ਇਹ ਵੀਡੀਓ ਸ਼ੂਟ ਕਰਦੇ ਕਰਦੇ 'ਚ ਹੀ ਨੁਕਸਾਨ ਹੋਇਆ ਆ। ਅਚਾਨਕ ਹੋ ਗਿਆ ਸੀ, ਪਤਾ ਨਹੀਂ ਚੱਲਿਆ। ਤੇ ਬਸ ਸਟਾਰਟ ਹੋਣ ਲੱਗਾ ਜੇ, ਅੱਗੇ ਦੇਖਿਓ, ਬਸ ਥੋੜ੍ਹਾ ਜਿਹਾ ਹੋਰ ਅੱਗੇ ਦੇਖਣਾ ਆ। ਤੇ ਦੇਖਿਓ, ਧਿਆਨ ਨਾਲ ਦੇਖਿਓ ਕੀ ਹੁੰਦਾ ਆ। ਤੇ ਮੈਂ ਕਾਫੀ ਗਲਤੀ ਕੀਤੀ ਸਪੀਡ ਕਰਦੇ ਕਰਦੇ ਨਾ। ਹਾਂ, ਮੈਂ ਕਿਹਾ ਸੀ ਜਲਦੀ ਜਲਦੀ ਝਾੜੂ ਫੇਰ ਦਿੰਦੀ ਹਾਂ ਵੀ ਜਲਦੀ ਜਲਦੀ ਹੈ ਨਾ, ਨੁਕਸਾਨ ਵੈਸੇ ਹੋ ਜਾਂਦਾ ਆ। ਇੰਨੀ ਜਲਦੀ ਜਲਦੀ ਵੀ ਨਹੀਂ ਕਰਨਾ ਚਾਹੀਦਾ ਕੁਛ। ਮੇਰੀ ਮੰਮੀ ਹਮੇਸ਼ਾ ਕਹਿੰਦੇ ਸੀ ਵੀ ਜਲਦੀ ਜਲਦੀ ਕਦੀ ਨਹੀਂ ਕੋਈ ਕੰਮ ਕਰਨਾ ਚਾਹੀਦਾ।
ਕਹਿੰਦੇ ਨੇ ਕਾਹਲੀ ਦੇ ਅੱਗੇ ਟੋਏ, ਉਹੀ ਹਿਸਾਬ ਹੈ। ਕਾਹਲੀ ਦੇ ਅੱਗੇ ਟੋਏ ਹੁੰਦੇ ਨੇ ਤੇ ਜਿਹੜਾ ਹੌਲੀ ਹੌਲੀ ਕੰਮ ਕਰੋ ਨਾ, ਉਹੀ ਵਧੀਆ ਮੈਨੂੰ ਲੱਗਦਾ ਹੈ, ਵਧੀਆ ਰਹਿੰਦਾ ਆ। ਕਾਹਲੀ ਦੇ ਅੱਗੇ ਟੋਏ ਹੁੰਦੇ ਨੇ ਤੇ ਮੈਂ ਵੀ ਬਹੁਤ ਜ਼ਿਆਦਾ ਕਾਹਲੀ ਕੀਤੀ ਸੀ ਤੇ ਜਿਹੜਾ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਆ। ਤੇ ਬਸ ਥੋੜ੍ਹੀ ਦੇਰ ਹੋਰ ਵੀਡੀਓ ਦੇਖਿਓ ਤੇ ਅੱਗੇ ਦੇਖਿਓ ਕਿੰਨਾ ਨੁਕਸਾਨ ਹੁੰਦਾ ਹੈ। ਅਚਾਨਕ ਸ਼ੂਟ ਕਰਦੇ ਕਰਦੇ ਇਹ ਸਾਰਾ ਨੁਕਸਾਨ ਜਿਹੜਾ ਵਿੱਚ ਹੋ ਗਿਆ ਸੀ। ਤੇ ਸੋਫੇ ਦੇ ਪਿੱਛੇ ਵੀ ਅਸੀਂ ਜਿਹੜਾ ਝਾੜੂ ਝੂੜੂ ਚੰਗੀ ਤਰ੍ਹਾਂ ਮਾਰ ਲਾਂਗੇ। ਹਰ ਰੋਜ਼ ਹੀ ਚੰਗੀ ਤਰ੍ਹਾਂ ਝਾੜੂ ਨਹੀਂ ਵੱਜਦਾ ਕਿਉਂਕਿ ਕਾਹਲੀ ਕਾਹਲੀ 'ਚ, ਹੈ ਨਾ। ਤੇ ਜਿਹੜਾ ਮੈਂ ਕਦੀ ਕਦੀ ਜਿਹੜਾ ਪੂਰਾ ਝਾੜ ਫਾੜ ਕਰਦੀ ਹਾਂ। ਔਰ ਸਵੇਰ ਦਾ ਹੀ ਟਾਈਮ ਹੈ, ਹਾਂਜੀ, 7:30 ਵਜੇ ਦਾ ਟਾਈਮ ਹੈ ਮੈਨੂੰ ਲੱਗਦਾ। ਤੇ ਦੇਖਿਓ ਜੀ, ਹੁਣੇ ਦੇਖਿਓ, ਉਹ ਦੇਖੋ, ਉਹ ਦੇਖੋ ਜੀ, ਨੁਕਸਾਨ ਹੋ ਗਿਆ। ਮੈਂ ਝਾੜੂ ਨਾਲ ਜੀ ਮਾਰਨ ਲੱਗੀ ਸੀ, ਉੱਪਰ ਝਾੜਨ ਲੱਗੇ ਸੀ ਤੇ ਜਿਹੜੀ ਸਾਡੀ ਕਲੌਕ ਹੈ, ਘੜੀ ਹੈ, ਬਹੁਤ ਸੋਹਣੀ ਸੀ ਤੇ ਕਾਫੀ ਜ਼ਿਆਦਾ ਮਹਿੰਗੀ ਲਿਆਂਦੀ ਦੀ ਸੀ ਤੇ ਉਹ ਜਿਹੜੀ ਹੈ ਚੂਰਾ ਚੂਰ ਹੋ ਗਈ ਤੇ ਇਹ ਜਿਹੜੀ ਹੁਣ ਡਸਟਬਿਨ 'ਚ ਸੁੱਟ ਦਿੱਤੀ ਹੈ। ਹਾਂਜੀ, ਇੱਕਦਮ ਠੀਕ ਠਾਕ ਘੜੀ ਵਿਚਾਰੀ ਟੰਗੀ ਹੋਈ ਸੀ ਤੇ ਉਹਦੀ ਅਚਾਨਕ ਜਿਹੜੀ ਵੀਡੀਓ ਸ਼ੂਟ ਹੋ ਗਈ ਸੀ ਵਿੱਚੇ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀ। ਤੇ ਇਸ ਲਈ ਮੈਨੂੰ ਲੱਗਦਾ ਜਲਦੀ ਜਲਦੀ ਨਹੀਂ ਬਹੁਤਾ ਕੰਮ ਕਰਨਾ ਚਾਹੀਦਾ ਸਾਨੂੰ, ਸਹਿਜ ਸੁਭਾਅ ਨਾਲ ਹੌਲੀ ਹੌਲੀ ਕਰਨਾ ਚਾਹੀਦਾ ਸੀ। ਚਲੋ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ, ਹੈ ਨਾ, ਹੁਣ ਕੀ ਕਰ ਸਕਦੇ ਹਾਂ। ਕਾਫੀ ਵਧੀਆ ਘੜੀ ਸੀ ਔਰ ਮਹਿੰਗੀ ਘੜੀ ਸੀ ਔਰ ਥੋੜ੍ਹੀ ਦੇਰ ਹੀ ਹੋਈ ਹੈ ਲਿਆਂਦੀ, ਜ਼ਿਆਦਾ ਪੁਰਾਣੀ ਨਹੀਂ ਸੀ ਹੈਗੀ। ਤੇ ਉਸ ਤੋਂ ਬਾਅਦ ਜੀ ਝਾੜੂ ਵਗੈਰਾ ਕੱਢ ਕੇ ਤੇ ਅਸੀਂ ਜਿਹੜੇ ਨੇ ਬਰਤਨ ਪਏ ਹੋਏ ਸੀ ਥੋੜ੍ਹੇ ਜਿਹੇ, ਤੇ ਬਰਤਨ ਸਾਫ਼ ਕਰਦੀ ਪਈ ਸੀ ਮੈਂ, ਮਤਲਬ ਮਾਂਜ ਲਏ ਸੀ ਤੇ ਧੋਣ ਦੀ ਸੀ। ਇਹ ਜਿਹੜਾ ਰੋਟੀ ਦਾ ਸ਼ਾਇਦ ਉੱਤੇ ਅੱਗੇ ਟੋਕਰਾ ਪਿਆ ਹੋਇਆ ਨਾ, ਇਹ ਵੈਸੇ ਜਦੋਂ ਬੱਚੇ ਬੁੱਚੇ ਖਾਂਦੇ ਆ ਜਾਂ ਕੋਈ ਵੱਡਾ ਖਾਂਦਾ ਤੇ ਉਹ ਜਿਹੜੀ ਬੁਰਕੀ ਕੱਢ ਦਿੰਦੇ ਨੇ, ਤੇ ਉਹ ਵਾਲੀ ਅੱਗੇ ਸੀ। ਤੇ ਇਹ ਬਰਤਨ ਧੋ ਲਏ ਆ ਤੇ ਕੱਪ ਜਿਹੜੇ ਆ ਉਹ ਵੀ ਧੋਂਦੀ ਆ। ਜ਼ਿਆਦਾ ਬਰਤਨ ਨਹੀਂ ਹੈਗੇ, ਥੋੜ੍ਹੇ ਹੀ ਸੀ ਬਰਤਨ। ਤੇ ਇਹ ਡੂੰਗਾ ਜੀ ਇਹਦੀ, ਹਾਂ, ਇੱਕ ਡੂੰਗਾ ਜਿਹੜਾ ਸੀ ਉਹਦੀ ਡੁੰਡਲੀ ਟੁੱਟ ਗਈ ਸੀ ਤੇ ਪੱਤੀ ਜਿਹੜੀ ਛਾਣ ਕੇ ਤੇ ਅਸੀਂ ਡਸਟਬਿਨ 'ਚ ਪਾ ਦਾਂਗੇ, ਕਿਉਂਕਿ ਨਾਲੀਆਂ 'ਚ ਪਾਓ ਤੇ ਹੈ ਨਾ ਪਾਈਪਾਂ ਜਿਹੜੀਆਂ ਰੁਕ ਜਾਂਦੀਆਂ ਆ ਤੇ ਕਾਫੀ ਨੁਕਸਾਨ ਹੁੰਦਾ ਆ ਤੇ ਕਾਫੀ ਪੈਸੇ ਵੀ ਲੱਗ ਜਾਂਦੇ ਆ। ਤੇ ਮੇਰੇ ਕੋਲ ਜ਼ਿਆਦਾ ਬਰਤਨ ਨਾ ਜੋਨ ਨਹੀਂ ਲੱਗਦਾ, ਸਾਫ਼ ਨਹੀਂ ਹੁੰਦੇ। ਉਸ ਤੋਂ ਬਾਅਦ ਜੀ ਸਿੰਕ 'ਚ ਅਸੀਂ ਹੈ ਨਾ ਸਾਬਣ ਸੁਬਣ ਲਾ ਕੇ ਸਾਫ਼ ਕਰ ਦਾਂਗੇ। ਤੇ ਜਿਹੜੇ ਆ ਬਾਕੀ ਕੰਮ ਸਾਰਾ ਹੋ ਗਿਆ, ਪੋਚਾ ਪੂਚਾ ਵੱਜ ਗਿਆ ਸੀ ਤੇ ਖਾਣਾ, ਹਾਂ, ਕਿਚਨ ਵੀ ਸਾਫ਼ ਹੋ ਗਈ ਸੀ ਤੇ ਜਿਹੜੀ ਅਸੀਂ ਬਰਤਨ ਵੀ ਸਾਫ਼ ਕਰ ਲਏ ਆ।
ਉਸ ਤੋਂ ਬਾਅਦ ਜੀ ਅਸੀਂ, ਹਾਂ, ਮੈਂ ਹਾਲੇ ਦਵਾਈ ਨਹੀਂ ਖਾਧੀ ਆਪਣੀ ਥਾਇਰਾਇਡ ਦੀ ਸਵੇਰ ਦੀ, ਤੇ ਜਿਹੜੀ ਮੈਂ ਹੁਣ ਉਹ ਦਵਾਈ ਖਾਣ ਲੱਗੀ। ਕਈ ਵਾਰ ਤਾਂ ਸਵੇਰੇ ਸਵੇਰੇ ਨਾ ਦਿਲ ਨਹੀਂ ਕਰਦਾ, ਕਾਹਲੀ ਜਿਹੀ ਪੈਂਦੀ ਹੈ, ਤੇ ਫਿਰ ਮੈਂ ਜਿਹੜੀ ਉਹ ਬਾਅਦ 'ਚੋਂ ਦਵਾਈ ਖਾਧੀ ਹੈ ਥਾਇਰਾਇਡ ਦੀ ਗੋਲੀ। ਤੇ ਉਸ ਤੋਂ ਬਾਅਦ ਜੀ ਅਸੀਂ, ਸ਼ਾਇਦ ਮੱਖੀ ਮੁੱਖੀ ਸੀ ਨਾ, ਮੈਨੂੰ ਮੱਖੀ ਤੋਂ ਬੜੀ ਐਲਰਜੀ ਹੈ, ਮੱਖੀ ਮੱਛਰ ਤੋਂ। ਤੇ ਉਸ ਤੋਂ ਬਾਅਦ ਜੀ ਅਸੀਂ ਬਣਾ ਲਾਂਗੇ ਚਾਹ। ਹਾਂਜੀ, ਮਤਲਬ ਸਾਰਾ ਕੰਮ ਕਰਕੇ ਨਾ ਬਾਅਦ 'ਚੋਂ ਹੁਣ ਚਾਹ ਪੀਤੀ ਹੈ। ਤੇ ਚਾਹ ਬਣਾ ਕੇ ਜੀ ਫਿਰ ਅਸੀਂ ਪੀਵਾਂਗੇ। ਪਹਿਲਾਂ ਭੋਗ ਲਾਵਾਂਗੇ, ਫਿਰ ਉਸ ਤੋਂ ਬਾਅਦ ਚਾਹ ਬਣਾ ਲਾਂਗੇ। ਇਹ ਮੈਂ ਸ਼ਾਇਦ ਰਾਜਮਾਂਹ ਭਿਓਏ ਹੋਏ ਸੀ ਤੇ ਮੈਂ ਕਿਹਾ ਸੀ ਨਾਲ ਹੀ ਉਬਾਲਣੇ ਰੱਖ ਦਿੰਦੀ ਹਾਂ। ਰਾਜਮਾਂਹ ਭਿਓਏ ਸੀ ਤੇ ਮੈਂ ਉਹ ਨਾਲ ਹੀ ਮੈਂ ਕਿਹਾ ਉਬਾਲ ਲੈਂਦੀ ਹਾਂ। ਉਬਾਲੇ ਹੋਣ ਤੇ ਜਦੋਂ ਮਰਜ਼ੀ ਤੜਕਾ ਲਗਾ ਲਈਦਾ ਹੈ ਨਾ। ਤੇ ਸਿਮ 'ਤੇ ਮੈਂ ਰੱਖ ਛੱਡਦੀ ਹਾਂ ਤੇ ਉਹ ਬਸ ਹੁੰਦੇ ਰਹਿੰਦੇ ਆ। ਤੇ ਨਾਲ ਪਾ ਦਾਂਗੇ ਇਹ 'ਚ ਤੇਲ, ਹਲਦੀ ਔਰ ਨਮਕ, ਤੇ ਜਿਹੜੇ ਉਬਾਲਣੇ ਰੱਖ ਦਾਂਗੇ ਅਸੀਂ। ਤੇ ਨਾਲ ਨਾਲ ਚਾਹ ਬਣਾ ਲਈ ਹੈ ਤੇ ਅਸੀਂ ਆਪਣੇ ਜੋਗੀ ਚਾਹ ਵੀ ਪੀ ਲਾਂਗੇ। ਸਾਰਾ ਕੰਮ ਹੋ ਗਿਆ ਹੈ ਤੇ ਹੁਣ ਅਸੀਂ ਹੋ ਗਏ ਹਾਂ ਫ੍ਰੀ। ਫ੍ਰੀ ਵੀ ਕਿੱਥੇ, ਬਾਕੀ ਹਜੇ ਕੰਮ ਚੱਲਦੇ ਰਹਿੰਦੇ, ਪੂਰੀ ਦਿਨ ਕੰਮ ਚੱਲਦੇ ਰਹਿੰਦੇ ਨੇ, ਕਿਉਂਕਿ ਇੱਧਰ ਦਾ ਕੰਮ ਖਤਮ ਹੁੰਦਾ ਤੇ ਮੈਂ ਦੂਸਰੇ ਕਸਟਮਰ ਬੁਲਾਏ ਹੁੰਦੇ ਨੇ। ਤੇ ਇਹ ਜੀ ਮੈਂ ਪਾ ਰਹੀ ਜੇ ਵਿੱਚ ਇੱਕ ਲੌਂਗ ਪਾਇਆ, ਸ਼ਾਇਦ ਮੈਂ ਇੱਕ ਦੋ ਲੌਂਗ ਪਾਇਆ ਆ, ਥੋੜ੍ਹਾ ਟੇਸਟ ਮੈਂ ਕਿਹਾ ਆ ਜਾਏਗਾ। ਤੇ ਚਾਹ ਬਣ ਗਈ ਹੈ। ਅੱਜ ਕੱਲ੍ਹ ਥੋੜ੍ਹਾ ਮੌਸਮ ਵੀ ਵਧੀਆ ਹੋ ਗਿਆ ਤੇ ਚਾਹ ਚੰਗੀ ਲੱਗਣ ਲੱਗ ਪਈ ਆ। ਤੇ ਮੈਨੂੰ ਲੱਗਦਾ ਪਹਿਲਾਂ ਤਾਂ ਮੈਂ ਇੱਕ ਹੀ ਕੱਪ ਪੀਂਦੀ ਸੀ, ਹੁਣ ਮੈਂ ਕਮ ਸੇ ਕਮ ਤਿੰਨ ਚਾਰ ਕੱਪ ਸਵੇਰੇ ਸਵੇਰੇ ਹੀ ਪੀ ਲੈਂਦੀ ਹਾਂ। ਜਿਸ ਤਰ੍ਹਾਂ ਕਿ ਹੁਣ ਪੀ ਲਈ ਹੈ, ਉਸ ਤੋਂ ਬਾਅਦ ਫੇਰ ਪੀਵਾਂਗੀ, ਉਸ ਤੋਂ ਬਾਅਦ ਫੇਰ ਨਾਸ਼ਤੇ 'ਚ ਪੀਵਾਂਗੀ। ਤੇ ਕੁੱਕਰ ਨੂੰ ਢੱਕਣ ਲਾ ਦਾਂਗੇ ਅਸੀਂ, ਉਬਾਲਣੇ ਰੱਖ ਦਿੱਤੇ ਆ। ਹਾਂ, ਕੜਛੀ ਮਾਰਨਾ ਭੁੱਲ ਗਈ ਸੀ, ਕੜਛੀ ਮਾਰ ਲੈਂਦੇ ਹਾਂ। ਇਹ ਜਿਹੜੇ ਮੈਂ ਪਹਿਲਾਂ ਨਾ ਤੇਜ਼ ਕੀਤੀ, ਬਾਅਦ 'ਚ ਮੈਂ ਸਿਮ ਕਰ ਦਿੰਦੀ ਹਾਂ। ਉਹ ਸਿਮ 'ਤੇ ਮੈਂ 20-25 ਮਿੰਟ ਜਿਹੜੇ ਉਬਾਲ ਦਿੰਦੀ ਹਾਂ, ਉਸ ਤੋਂ ਬਾਅਦ ਉਤਾਰ ਦਿੰਦੀ ਹਾਂ। ਤੇ ਉਤਾਰ ਤੋਂ ਵੀ ਕਾਫੀ ਦੇਰ ਬਾਅਦ ਜਿਹੜੇ ਮੈਂ ਤੜਕਾ ਬਾਅਦ 'ਚੋਂ ਲਗਾਉਣਾ ਆ, ਸਾਰਾ ਕੁਛ ਤਿਆਰ ਕਰਕੇ। ਤੇ ਚਾਹ ਬਣ ਗਈ ਆ, ਤੇ ਚਾਹ ਅਸੀਂ ਪਾ ਕੇ ਤੇ ਭੋਗ ਲਾ ਦਾਂਗੇ ਤੇ ਬਾਅਦ 'ਚੋਂ ਜਿਹੜੀ ਆਪੇ ਪੀਵਾਂਗੇ। ਦੇਖ ਲਓ, ਹਾਲੇ ਵੀ ਭੋਗ ਲਾ ਕੇ ਤੇ ਫੇਰ ਹੈ ਨਾ ਅਸੀਂ ਪੀਵਾਂਗੇ ਬਾਅਦ 'ਚੋਂ।
ਤੇ ਕੁਛ ਵੇਖ ਲੈਂਦੇ ਹਾਂ, ਕੁਛ ਖਾਣ ਪੀਣ ਨੂੰ ਹੈਗਾ ਆ। ਤੇ ਬਿਸਕੁਟ ਲੱਭ ਗਏ ਸੀ ਤੇ ਬਿਸਕੁਟ ਨਾਲ ਬਾਹਰ ਕੱਪੜੇ ਧੋਤੇ ਹੋਏ ਆ। ਤੇ ਧੁੱਪ ਚੜ੍ਹੀ ਸੀ, ਦਰਵਾਜ਼ਾ ਖੋਲ੍ਹਿਆ ਸੀ ਤੇ ਬਿਸਕੁਟ ਵੀ ਲੱਭ ਗਏ ਜੀ ਥੋੜ੍ਹੇ ਜਿਹੇ ਤੇ ਚਾਹ। ਤੇ ਅਸੀਂ ਲਾ ਦਾਂਗੇ ਭੋਗ ਹੁਣ ਤੇ ਫਿਰ ਪੀਵਾਂਗੇ ਆਪਾਂ। ਜੈ ਬਾਬੇ ਦੀ। ਇਹ ਵੀ ਇੱਕ ਆਹਰ ਹੁੰਦਾ ਹੈ ਨਾ ਵੀ ਚੜ੍ਹਾਉਣੀ ਹੈ। ਚਲੋ ਜੀ, ਭੋਗ ਲੱਗ ਗਿਆ ਸੀ ਤੇ ਉਸ ਤੋਂ ਬਾਅਦ ਜੀ ਅਸੀਂ ਪੀ ਲਈ ਸੀ ਚਾਹ ਲਾਸਟ 'ਚ। ਤੇ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਮਿਲਦੇ ਹਾਂ ਫਿਰ ਅਸੀਂ ਨੈਕਸਟ ਬਲੌਗ 'ਚ। ਤੇ ਬਿਸਕਿਟ ਜਿਹੜੇ ਨੇ ਨਾਲ ਦੇ ਮੇਰੇ ਹਸਬੈਂਡ ਨੇ ਵੀ ਸ਼ਾਇਦ ਖਾ ਲਏ ਸੀ ਤੇ ਥੋੜ੍ਹੇ ਜਿਹੇ ਨੇ ਮੇਰੇ ਜੋਗੇ ਬਚੇ ਸੀ, ਮੈਂ ਤਾਂ ਕਰਕੇ ਮੂੰਹ ਬਣਾ ਰਹੀ ਸੀ।